ਤਾਂ ਆਦਮਪੁਰ ਤੋਂ ਦਿਲ ਨੂੰ ਦਹਿਲਾਉਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ ਨਿੱਜੀ ਸਕੂਲ ਦੀ ਬੱਸ ਦੀ ਚਪੇਟ ਦੇ ਵਿੱਚ ਇੱਕ ਮਾਸੂਮ ਬੱਚੀ ਆ ਜਾਂਦੀ ਹੈ। ਮ੍ਰਿਤਕਾ ਦੀ ਪਹਿਚਾਣ 5 ਸਾਲਾ ਕਿਰਤ ਵਜੋਂ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਬੱਚੀ ਸਕੂਲ ਬੱਸ ਤੋਂ ਜਿਵੇਂ ਹੀ ਉਤਰਨ ਲੱਗੀ ਤਾਂ ਬੱਸ ਡਰਾਈਵਰ ਦੀ ਗਲਤੀ ਦੇ ਨਾਲ ਬੱਚੀ ਬੱਸ ਦੇ ਨੀਚੇ ਆ ਜਾਂਦੀ ਹੈ ਤੇ ਇਸ ਘਟਨਾ ਦੇ ਵਿੱਚ ਜ਼ਖਮੀ ਬੱਚੀ ਨੂੰ ਹਸਪਤਾਲ ਵੀ ਲਿਜਾਇਆ ਜਾਂਦਾ ਹੈ, ਪਰੰਤੂ ਉੱਥੇ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਜਾਂਦਾ ਹੈ। ਇਸ ਘਟਨਾ ਤੋਂ ਬਾਅਦ ਲੋਕਾਂ ਦੇ ਵਿੱਚ ਗੁੱਸਾ ਵੀ ਪਾਇਆ ਜਾ ਰਿਹਾ ਹੈ। ਦਰਅਸਲ ਸਕੂਲ ਦੀ ਲਾਪਰਵਾਹੀ ਦੇ ਕਾਰਨ ਲੋਕਾਂ ਨੇ ਜਲੰਧਰ ਹੁਸ਼ਿਆਰਪੁਰ ਹਾਈਵੇ ਜਾਮ ਕਰ ਦਿੱਤਾ ਹੈ। ਲੋਕਾਂ ਵੱਲੋਂ ਸਕੂਲ ਪ੍ਰਬੰਧਕ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ। ਲੋਕਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਡਰਾਈਵਰ ਦੇ ਨਾਲ ਨਾਲ ਸਕੂਲ ਪ੍ਰਬੰਧਕਾਂ ਦੇ ਵੀ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਮਾਮਲਾ ਦਰਜ ਕੀਤਾ ਜਾਵੇ। ਇਸ ਘਟਨਾ ਨੂੰ ਲੈ ਕੇ ਪ੍ਰਸ਼ਾਸਨ ਮੌਕੇ ਤੇ ਪਹੁੰਚਦਾ ਹੈ, ਜਿਸ ਤੋਂ ਬਾਅਦ ਉਹਨਾਂ ਵੱਲੋਂ ਮਾਮਲੇ ਨੂੰ ਸ਼ਾਂਤ ਕਰਵਾਉਣ ਦਾ ਪ੍ਰਯਾਸ ਕੀਤਾ ਜਾ ਰਿਹਾ ਹੈ।
4 ਸਾਲ ਦੀ ਬੱਚੀ ਸੀਗੀ, ਉਹ ਸਕੂਲੇ ਇੱਥੇ ਆਈ ਆ, ਉਸ ਤੇ ਜੋ ਉਹੀ ਡਰਾਈਵਰ ਸੀ, ਉਸ ਡਰਾਈਵਰ ਨੇ ਕੁੜੀ ਦਾ ਲੰਘਣ ਲੱਗੀ, ਕੁੜੀ ਥੱਲੇ ਦੇ ਕੇ ਮਾਰਤੀ। ਨਾ ਉਹ ਸਕੂਲ ਬੰਦ ਕਰਨ ਡਏ ਆ, ਨਾ ਉਹ ਸਕੂਲ ਦੇ ਜਿਹੜਾ ਡਰਾਈਵਰ ਸੀ ਉਹਨੂੰ ਅਰੈਸਟ ਕਰਨ ਡਏ ਆ। ਇਸ ਕਰਕੇ ਅਸੀਂ ਇੱਥੇ ਉਸ
ਸਵੇਰ ਦੇ ਭਾਜੀ 8 ਵਜੇ ਦੇ ਬੰਦੇ ਖੜੇ ਆ, ਨਾ ਸਕੂਲ ਅੱਧੇ ਤੱਕ ਬੰਦ ਕੀਤਾ ਆ। ਸਾਡੀ ਪ੍ਰਸ਼ਾਸਨ ਨੂੰ ਬੇਨਤੀ, ਜਦ ਤੱਕ ਸਕੂਲ ਨਹੀਂ ਖੁੱਲੂਗਾ, ਜਦ ਤੱਕ ਪੀੜਤ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ।
ਇਹ ਚੌਂਕ ਤੋਂ, ਘਰ ਤੋਂ ਚੱਕਦੀ, ਚੌਂਕ ਤੋਂ ਚੱਕਦੀ ਹੈ ਤੇ ਚੌਂਕ ਤੇ ਲਾਹੁੰਦੀ ਹੈ। ਬੱਚਿਆਂ ਦੇ ਮਾਂ ਪਿਓ ਨੂੰ ਬਿਨਾਂ ਦੱਸੇ ਵੀ ਤੁਹਾਡਾ ਬੱਚਾ ਅਸੀਂ ਚੌਂਕ 'ਚ ਛੱਡਤਾ, ਤੇ ਉਹ ਬੱਚੇ ਦੀ ਜ਼ਿੰਮੇਵਾਰੀ ਕਿਹਨੇ ਲੈਣੀ ਹੈ?
ਸਕੂਲ ਦੀ।
ਕਿਹਨੇ ਲੈਣੀ ਜ਼ਿੰਮੇਵਾਰੀ?
ਨਹੀਂ, ਬੱਚਾ ਦਾ ਘਰੋਂ ਆ ਗਿਆ।
250-300 ਬੱਚਾ, ਬੱਚੇ ਦੇ ਪੇਰੈਂਟਸ ਨੂੰ ਕੱਲੇ ਕੱਲੇ ਫੋਨ
ਨਹੀਂ, ਪੇਰੈਂਟਸ ਉਹ ਸਾਹਿਬ ਬਹਾਦਰ, ਮੇਰੀ ਵੀ ਗੱਲ ਸੁਣੋ।
ਮਾਂ ਪਿਓ।
ਡਰਾਈਵਰ ਫੜ ਲਿਆ ਗਿਆ ਹੈ। ਬੱਸ ਹਿਰਾਸਤ 'ਚ ਜੋ ਵੀ ਹੈਗਾ ਸਾਰਾ ਕੁਝ ਹੈਗਾ ਸਾਡੇ ਕੋਲੇ ਆ। ਤਾਂ ਹੁਣ ਦੇਖਦੇ ਹਾਂ ਗਾਂਹ ਅਫਸਰਾਂ ਜੋ ਹੁਕਮ ਆਏਗਾ।
ਸਕੂਲ ਕਿਉਂ ਨਹੀਂ ਬੰਦ ਕਰਾਇਆ ਗਿਆ?
ਸਕੂਲ ਬੰਦ ਕਰਾਉਂਦੇ ਆ।
ਸਰ, ਹਾਲੇ ਤੱਕ ਤਾਂ ਕਰਵਾਇਆ ਨਹੀਂ ਗਿਆ।
ਬੱਚੇ ਸੀ ਨਾ, ਬੱਚੇ ਪੇਰੈਂਟਸ ਨੂੰ ਕਹਿਤਾ ਹੈ।
ਸੁਬਾਹ 8 ਵਜੇ ਦੀ, 8 ਵਜੇ ਦੀ ਗੱਲ ਹੈ ਮੈਡਮ, ਇਹ 8 ਵਜੇ ਦੀ ਗੱਲ ਹੈ ਇਹ।
ਭਾਜੀ, ਕਾਰਵਾਈ ਆਪਾਂ ਕਿੱਥੇ ਕਰ ਰਹੇ ਹਾਂ? ਕਿੱਥੇ ਕਾਰਵਾਈ ਕਰ ਰਹੇ ਹੋ?
ਹਾਂਜੀ, ਇੱਕ ਤਾਂ ਡਰਾਈਵਰ ਅਰੈਸਟ ਕਰੋ, ਸਕੂਲ ਬੰਦ ਕਰੋ।
ਡਰਾਈਵਰ
ਅਰੈਸਟ ਹੋ ਗਿਆ।
ਹਾਂਜੀ, ਸਕੂਲ ਬੰਦ ਕਰੋ।
ਐਸੀ ਸਕੂਲ ਮੁਰਦਾਬਾਦ!
ਸਾਰੇ ਸੀਨੀਅਰ ਅਫਸਰਾਂ ਦੇ ਧਿਆਨ 'ਚ ਹੈਗਾ ਤੇ ਜੋ ਹੈਗਾ ਜੀ, ਐਜ਼ ਪਰ ਲਾਅ ਲੜਕੀ ਦਾ ਜਿਹੜੇ ਵਾਰਸ ਹੈਗੇ ਆ, ਉਹ ਥਾਣੇ ਪਹੁੰਚ ਚੁੱਕੇ ਆ, ਉਹਨਾਂ ਦੇ ਬਿਆਨ ਲਏ ਜਾ ਰਹੇ ਆ। ਠੀਕ ਹੈ ਜੀ, ਜੋ ਮੈਂਡੇਟ ਦਾ ਬਣਦਾ ਜੀ, ਉਹਦੇ ਮੁਤਾਬਕ ਇਹਦਾ FIR register ਕਰਕੇ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਡਰਾਈਵਰ ਦੇ ਖਿਲਾਫ ਕੀ ਕੋਈ ਐਕਸ਼ਨ?
ਹਾਂਜੀ, ਸਾਡੀ ਟੀਮ ਗਈ ਹੋਈ ਹੈ ਜੀ ਤੇ ਜਿਹੜਾ ਉਹ ਵਹੀਕਲ ਸੀਗਾ, ਪਲੱਸ ਜਿਹੜਾ ਚਾਲਕ ਸੀਗਾ ਜੀ, ਤੇ ਵਹੀਕਲ ਜਿਹੜਾ ਹੈਗਾ ਉਹ ਇੰਪਾਊਂਡ ਹੋ ਚੁੱਕਿਆ। ਜਿਹੜਾ ਚਾਲਕ ਹੈਗਾ ਜੀ, ਉਹਨੂੰ ਵੀ ਕਸਟਡੀ 'ਚ ਲਿਆ ਗਿਆ।
ਸਰ, ਕੀ ਕੁਝ ਨਸ਼ਾ ਵਗੈਰਾ ਤਾਂ ਨਹੀਂ ਡਰਾਈਵਰ ਨੇ ਕੀਤਾ ਸੀਗਾ?
ਨਹੀਂ ਜੀ, ਹਜੇ ਤਾਂ ਉਹਦਾ ਕੋਈ ਪਕੜਾਂਗੇ, ਉਹਦਾ ਫਿਰ ਉਸ ਤੋਂ ਬਾਅਦ ਮੈਡੀਕਲ ਹੋਊਗਾ ਜੀ, ਉਹ ਡਾਕਟਰ ਦੱਸ ਸਕਦੇ ਆ।
ਸਰ, ਤਾਂ ਇੱਕ ਵੱਡਾ ਸਵਾਲ ਕਿ ਹਾਲੇ ਤੱਕ ਸਕੂਲ ਕਿਉਂ ਨਹੀਂ ਬੰਦ ਕਰਵਾਇਆ ਗਿਆ? ਇੰਨਾ ਵੱਡਾ ਹਾਦਸਾ ਸਕੂਲ ਦੇ ਵਿੱਚ ਸਵੇਰੇ 8 ਵਜੇ ਦਾ ਹੋ ਜਾਂਦਾ ਹੈ, ਸਕੂਲ ਕਿਉਂ ਨਹੀਂ ਬੰਦ ਕਰਵਾਇਆ ਗਿਆ?
ਸਕੂਲ ਇਸ ਕਰਕੇ ਵੀ ਸਕੂਲ ਦੇ ਵਿੱਚ ਜੀ ਲਗਭਗ 300 ਤੋਂ 350 ਬੱਚਾ ਪੜ੍ਹਦਾ ਆ।
ਸਵੇਰੇ 8 ਵਜੇ ਦਾ ਇਹ ਹਾਦਸਾ ਹੋਇਆ ਹੈ, ਉਸ ਤੋਂ ਬਾਅਦ
ਠੀਕ ਹੈ ਜੀ। ਤੇ ਜਿਹੜਾ 300 ਬੱਚਾ ਆ, ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਲੈਣ ਵਾਸਤੇ ਆਊਗਾ ਤਾਂ ਬੱਚੇ ਭੇਜੇ ਜਾ ਸਕਦੇ ਆ। ਜੇ ਪੇਰੈਂਟਸ ਉਹਨਾਂ ਦੇ ਕਿਤੇ ਕੋਈ ਮਸਰੂਫ ਆ, ਕੋਈ ਡਿਊਟੀ ਤੇ ਆ, ਕੋਈ ਕਿਤੇ ਆਊਟ ਆਫ ਜਲੰਧਰ ਆ, ਤਾਂ ਉਹ ਆਉਣਗੇ ਤਾਂ ਉਹ ਲੈ ਕੇ ਜਾਣਗੇ। ਬਸ ਅਦਰਵਾਈਜ਼ ਜਿਹੜਾ ਹੈਗਾ, ਇਹ ਬੱਚੇ ਜਿਹੜੇ ਹੈਗੇ ਆ, ਬੱਚਿਆਂ ਦੀ ਸੇਫਟੀ ਜਿਹੜੇ ਇਸ ਟਾਈਮ ਸਕੂਲ ਦੇ ਅੰਦਰ ਆ, ਉਹ ਵੀ ਇੱਕ ਕੰਸਰਨ ਹੈਗਾ ਜਿਹਦੇ 'ਚ ਅਸੀਂ ਮੁਸਤੈਦੀ ਨਾਲ ਲੱਗੇ ਹੋਏ ਆ। ਪਰ ਸਕੂਲ ਬੰਦ ਕਰਾਉਣਾ ਜਿਹੜਾ ਹੈਗਾ, ਅਸੀਂ ਕੋਈ ਲਾਅ ਐਂਡ ਆਰਡਰ ਸਿਚੁਏਸ਼ਨ ਨਹੀਂ ਖੜੀ ਕਰਨੀ, ਠੀਕ ਹੈ ਜੀ। ਬੱਚੇ ਦੇ ਪੇਰੈਂਟਸ ਆਉਣਗੇ ਤਾਂ ਉਹ ਲੈ ਕੇ ਜਾਣਗੇ।
ਸਰ, ਇਹ ਜਿਹੜਾ ਰੋਡ ਪੂਰੀ ਤਰ੍ਹਾਂ ਤੋਂ ਜਾਮ ਕੀਤਾ ਗਿਆ ਹੈ, ਕਿਉਂਕਿ ਲੋਕਾਂ ਨੂੰ ਵੀ ਕਾਫੀ ਪ੍ਰੋਬਲਮ ਆ ਰਹੀ ਹੈ।
ਇਹਦੇ ਬਾਰੇ ਤਾਂ ਇਹੀ ਦੱਸ ਸਕਦੇ ਆ ਜੀ ਜਿਹਨਾਂ ਨੇ ਬਲੌਕ ਕੀਤਾ, ਸਾਡਾ ਤਾਂ ਕੋਸ਼ਿਸ਼ ਹੈਗੀ ਆ।
ਸਰ, ਇਹਨਾਂ ਦੀ ਤਾਂ ਮੰਗ ਹੈ ਕਿ ਸਾਨੂੰ ਇਨਸਾਫ ਚਾਹੀਦਾ। ਹੁਣ ਇਨਸਾਫ ਤਾਂ ਤੁਸੀਂ ਦਿਵਾਓਗੇ ਨਾ?
ਇਨਸਾਫ ਮੈਡਮ ਜੀ, ਐਜ਼ ਪਰ ਲਾਅ ਸਾਡੀ ਜੋ FIR ਦੀ ਪ੍ਰੋਵੀਜ਼ਨ ਬਣਦੀ ਆ, ਉਹ ਦਰਜ ਹੋ ਰਹੀ ਆ। ਜੇ ਹੋਰ ਕੋਈ ਇਹਨਾਂ ਨੂੰ ਡਿਮਾਂਡ ਹੈਗੀ ਆ ਤਾਂ ਤੁਸੀਂ ਦੱਸੋ।